ਉਹਨਾਂ ਨੂੰ ਕੁੱਟਣ, ਓਏ ਤੂੰ ਆਇਆ ਸੀ, ਓਏ ਤੂੰ ਆਇਆ ਸੀ। ਬੰਦੇ ਕੁੱਟੇ ਜਾ ਰਹੇ ਨੇ, ਇਹ ਘਰੇ ਬੈਠਾ ਹੈ। ਕਹਿੰਦਾ ਮੈਂ ਗਿਆ ਮੈਂ ਸੀ, ਗਠੜੀ ਮੈਂ ਬੰਨ੍ਹੀ ਸੀ, ਪਰ ਮੇਰੇ ਕਰਕੇ ਹੁਣ ਗਰੀਬਾਂ ਨੂੰ ਕੁੱਟ ਪੈ ਰਹੀ ਹੈ, ਗਰੀਬ ਮਾਰ ਹੋ ਰਹੀ ਹੈ ਮੇਰੇ ਕਰਕੇ। ਤੇ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ ਸੀ ਭਲਾ? ਪਹਿਲਾ ਬਚਨ ਸੀ ਸੱਚ ਬੋਲੀਂ, ਦੂਜਾ ਬਚਨ ਸੀ ਨਮਕ ਖਾ ਕੇ ਹਰਾਮ ਨਾ ਕਰੀਂ, ਤੇ ਤੀਜਾ ਬਚਨ ਸੀ ਗਰੀਬ ਮਾਰ ਨਾ ਕਰੀਂ। ਕਹਿੰਦਾ ਗਰੀਬ ਮਾਰ ਮੈਂ ਤੇ ਨਹੀਂ ਕਰ ਰਿਹਾ, ਪਰ ਮੇਰੇ ਕਰਕੇ ਹੀ ਹੋ ਰਹੀ ਹੈ ਨਾ। ਇਹ ਸਿੱਧਾ ਹੀ ਪੇਸ਼ ਹੋ ਗਿਆ। ਜਾ ਕੇ ਕਹਿੰਦਾ ਬਾਦਸ਼ਾਹ ਸਲਾਮਤ, ਇਹਨਾਂ ਨੂੰ ਸਭ ਨੂੰ ਛੱਡ ਦਿਓ, ਮੈਂ ਆ ਜੀ ਤੁਹਾਡਾ ਚੋਰ, ਮੈਂ ਆਇਆ ਸੀ, ਆ ਸਾਰੇ ਗਹਿਣੇ ਗੁਹਣੇ ਮੈਂ ਹੀ ਸਾਰੇ ਇਕੱਠੇ ਕੁੱਠੇ ਕਰੇ ਸੀ, ਲੈ ਕੇ ਨਹੀਂ ਗਿਆ। ਬਾਦਸ਼ਾਹ ਕਹਿੰਦਾ ਵੀ ਤੂੰ ਆਇਆ ਸੀ? ਬਿਲਕੁਲ ਆ, ਤੁਹਾਡੇ ਪਹਿਰੇਦਾਰਾਂ ਨੂੰ ਸੱਦੋ।